ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਮਤਲਬ ਹਾਲਾਤ ਤਾਂ ਉਹ ਬਣ ਗਏ। ਮੈਨੂੰ ਲੱਗਦਾ ਕੇਜਰੀਵਾਲ ਤੇਰੇ ਇੱਥੇ ਤੱਕ ਹੀ ਆਊ, ਜਿਹੜਾ ਸਾਡੇ ਗੁਆਂਢ ਚੋਂ ਹੀ ਆ, ਇੱਥੋਂ ਹੀ ਤੁਹਾਡੇ ਹਲਕੇ ਚੋਂ। ਮੈਂ ਮਹਿਸੂਸ ਕਰਦਾ ਜਿਹੜਾ ਬੰਦਾ ਆਪਦੀ ਮਾਂ ਦਾ ਨਹੀਂ ਨਾ ਜੀ, ਉਹਨੇ ਸਾਧ ਸੰਗਤ ਜੀ ਤੁਹਾਡਾ ਨਹੀਂ ਕਦੇ ਬਣ ਜਾਣਾ। ਕਿਰਦਾਰ ਹੀ ਕਰੈਕਟਰ ਜਿਹਦਾ ਮਾੜਾ ਹੋਵੇ, ਉਹਨੇ ਤੁਹਾਡਾ ਕੀ ਸਵਾਰ ਦੇਣਾ। ਉਹ ਦਿੱਲੀੋਂ ਜਿਹੜਾ ਨਿੱਕੂ ਜਿਹਾ ਕੇਜਰੀਵਾਲ ਆਉਂਦਾ, ਉਹਨੂੰ ਹੂਟੇ ਦਵਾਉਣ ਦੇ ਜਹਾਜ਼ ਤੇ, ਉਹਨੇ ਦਿੱਲੀ ਦੇ ਕਿਸੇ ਸੂਬੇ 'ਚ, ਦੇਸ਼ ਦੇ ਕਿਸੇ ਕੋਨੇ 'ਚ ਜਾਣਾ ਹੋਵੇ, ਦਿੱਲੀ ਸਰਕਾਰ ਉਹਦਾ ਖਰਚਾ ਨਹੀਂ ਦਿੰਦੀ। ਸਾਧ ਸੰਗਤ ਜੀ, ਤੁਸੀਂ ਉਹਦਾ ਖਰਚਾ ਭਰਦੇ। ਸਤਿਕਾਰਯੋਗ ਡਾਕਟਰ ਸਾਹਿਬ, ਕਲੀਪੁਰ ਪਿੰਡ ਦੇ ਸਾਡੇ ਕਲੀਪੁਰ ਸਾਹਿਬ ਜ਼ਿੰਮੇਵਾਰ ਸੱਜਣ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ, ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਨੂੰ ਸੁਣ ਕੇ ਬੜੀ ਤਸੱਲੀ ਤੇ ਖੁਸ਼ੀ ਹੋਈ ਕਿ ਜਿਹੜੇ ਡਾਕਟਰ ਸਾਹਿਬ ਤੁਹਾਡੇ ਕੋਲ ਸਾਡੇ ਵੱਲੋਂ ਜਿਨ੍ਹਾਂ ਨੂੰ ਡਿਊਟੀ ਮਿਲੀ ਆ, ਟੂ ਇਨ ਵਨ ਬੰਦੇ ਨੇ। ਉਹ ਐਮ ਐਲ ਏ ਦਾ ਵੀ ਕੰਮ ਕਰਦੇ ਆ ਤੇ ਡਾਕਟਰੀ ਵੀ ਕਰਦੇ ਆ ਔਰ ਇਲਾਜ ਵੀ ਵਧੀਆ ਕਰਦੇ ਆ ਕਿ ਜਿਹੜਾ ਪਿੰਡ ਸਿੱਧਾ ਡਿਮਾਂਡ ਕਰਦਾ। ਚਲੋ ਮੈਂ ਤੁਹਾਡੇ ਨਾਲ ਵਾਅਦਾ ਕਰ ਦਿੰਦਾ ਕਿ ਇਲਾਜ ਵੀ ਵਧੀਆ ਕਰਾਵਾਂਗੇ, ਮੁਫਤ ਦਾ ਵੀ ਕਰਾਵਾਂਗੇ, ਮਗਰ ਪਹਿਲਾਂ ਝਾੜੂ ਦਾ ਪੱਕਾ ਇਲਾਜ ਕਰ ਦਿਓ, ਕਿਉਂਕਿ ਜਿਹੜਾ ਨੁਕਸਾਨ ਪੰਜਾਬ ਦਾ ਇਹ ਝਾੜੂ ਵਾਲਿਆਂ ਨੇ ਕੀਤਾ, ਮੈਂ ਸਮਝਦਾ ਕਿਸੇ ਸਰਕਾਰ ਨੇ ਇਸ ਤਰੀਕੇ ਦਾ ਪੰਜਾਬ ਦੀ ਧਰਤੀ ਦਾ ਨਾ ਅਪਮਾਨ ਤੇ ਨਾ ਨੁਕਸਾਨ ਕੀਤਾ। ਸਾਧ ਸੰਗਤ ਜੀ, ਅੱਜ ਦੀਆਂ ਚੋਣਾਂ ਇਹ ਇਸ ਲਈ ਬੜੀ ਅਹਿਮੀਅਤ ਰੱਖਦੀਆਂ ਨੇ। ਦੋ ਵੋਟਾਂ ਜਿਹਨੂੰ ਸਭ ਤੋਂ ਕੀਮਤੀ ਮੰਨਿਆ ਜਾਂਦਾ ਹੈ ਲੋਕਤੰਤਰ 'ਚ, ਉਹ ਦੋ ਵੋਟਾਂ ਨੇ, ਇੱਕ ਜਿਹੜੀ ਸੂਬੇ ਦੀ ਸਰਕਾਰ ਬਣਾਵੇ ਔਰ ਦੂਜੀ ਵੋਟ ਉਹ ਜਿਹੜੀ ਦੇਸ਼ ਦੀ ਸਰਕਾਰ ਬਣਾਵੇ, ਕਿਉਂਕਿ ਸਰਕਾਰਾਂ ਦੇ ਖਜ਼ਾਨੇ ਚੋਂ ਹੀ ਲੋਕ ਭਲਾਈ ਸਕੀਮਾਂ ਔਰ ਲੋਕਾਂ ਦੇ ਪਿੰਡਾਂ ਦੇ ਵਿਕਾਸ, ਸ਼ਹਿਰਾਂ ਦੇ ਵਿਕਾਸ ਦੇ ਪੈਸੇ ਆਉਂਦੇ। ਤੇ ਜਦੋਂ ਖਜ਼ਾਨੇ ਤੇ ਬੰਦਾ ਮਾੜਾ ਬਹਿ ਜੇ ਜਾਂ ਸਰਕਾਰ ਮਾੜੀ ਬਹਿ ਜੇ, ਫਿਰ ਲੋਕਾਂ ਨੂੰ ਭੁੱਲ ਕੇ ਉਹ ਖਜ਼ਾਨੇ ਦੀ ਦੁਰਵਰਤੋਂ ਸ਼ੁਰੂ ਹੋ ਜਾਂਦੀ। ਜੋ ਅੱਜ ਦੇ ਪੰਜਾਬ ਦੇ ਹਾਲਾਤ ਬਣੇ ਨੇ, ਮੌਜੂਦਾ ਝਾੜੂ ਵਾਲੀ ਸਰਕਾਰ ਨੇ ਪੰਜਾਬ ਦੇ ਸਿਰ ਤੇ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ। ਅੱਜ ਪੰਜਾਬ ਨੂੰ ਇੱਕ ਬਿਮਾਰੂ ਸੂਬਾ ਬਣਾਤਾ। ਡਾਕਟਰ ਸਾਹਿਬ ਤਾਂ ਤੁਹਾਡਾ ਇਲਾਜ ਕਰ ਦੇਣਗੇ, ਮਗਰ ਸੂਬੇ ਦੇ ਜੋ ਫਾਈਨੈਂਸ਼ੀਅਲ ਐਮਰਜੈਂਸੀ, ਜੋ ਵਿੱਤੀ ਸੰਕਟ ਮੌਜੂਦਾ ਝਾੜੂ ਵਾਲੀ ਪਾਰਟੀ ਨੇ ਪੈਦਾ ਕਰਤੇ ਆ, ਉਸ ਵਿੱਤੀ ਸੰਕਟ ਤੋਂ ਸੂਬੇ ਨੂੰ ਕੱਢਣ ਲਈ ਬਹੁਤ ਵੱਡੇ ਇਲਾਜ ਦੀ ਲੋੜ। ਅੱਜ ਪੰਜਾਬ ਵੈਂਟੀਲੇਟਰ ਤੇ ਹੈ ਔਰ ਅਫਸੋਸ ਦੀ ਗੱਲ ਇਹ ਆ ਕਿ ਪੰਜਾਬ ਕਰਜ਼ਈ ਜ਼ਰੂਰ ਹੋਇਆ, ਮਗਰ ਕੀ ਕੋਈ ਨਵੀਂ ਸੜਕ, ਕੋਈ ਨਵਾਂ ਪੁਲ, ਕੋਈ ਨਵਾਂ ਸਕੂਲ, ਕੋਈ ਨਵਾਂ ਕਾਲਜ, ਕੋਈ ਨਵਾਂ ਹਸਪਤਾਲ ਜਾਂ ਲੋਕਾਂ ਦੇ ਭਲੇ ਦੀ ਸਕੀਮ ਕੋਈ ਜਾਂ ਕਰਜ਼ਾ ਮਾਫੀ ਸਰਕਾਰ ਨੇ ਕੀਤੀ? ਜਵਾਬ ਹੈ ਨਹੀਂ ਜੀ। ਤੇ ਜੇ ਲੋਕਾਂ ਦੇ ਭਲੇ ਲਈ ਇਹ ਪੈਸੇ ਖਰਚ ਹੋਏ ਨਹੀਂ ਤੇ ਫਿਰ ਇਹ ਪੈਸੇ ਗਏ ਕਿੱਥੇ? ਇਹ ਪੈਸੇ ਗਏ ਫਜ਼ੂਲ ਖਰਚੀਆਂ 'ਚ। ਇਹ ਪੈਸੇ ਗਏ ਉਹ ਦਿੱਲੀਓਂ ਜਿਹੜਾ ਨਿੱਕੂ ਜਿਹਾ ਕੇਜਰੀਵਾਲ ਆਉਂਦਾ ਉਹਨੂੰ ਹੂਟੇ ਦਵਾਉਣ ਦੇ ਜਹਾਜ਼ ਤੇ। ਉਹਨੇ ਦਿੱਲੀ ਦੇ ਕਿਸੇ ਸੂਬੇ 'ਚ, ਦੇਸ਼ ਦੇ ਕਿਸੇ ਕੋਨੇ 'ਚ ਜਾਣਾ ਹੋਵੇ, ਦਿੱਲੀ ਸਰਕਾਰ ਉਹਦਾ ਖਰਚਾ ਨਹੀਂ ਦਿੰਦੀ। ਸਾਧ ਸੰਗਤ ਜੀ, ਤੁਸੀਂ ਉਹਦਾ ਖਰਚਾ ਭਰਦੇ। ਜੇ ਉਹ ਰਾਘਵ ਚੱਢੇ ਦੇ ਵਿਆਹ ਤੇ ਜਾਵੇ ਤੇ ਸਾਧ ਸੰਗਤ ਜੀ ਖਰਚਾ ਤੁਹਾਡਾ ਲੱਗਦਾ। ਜੇ ਉਹ ਆਂਧਰਾ ਪ੍ਰਦੇਸ਼ ਜਾਵੇ ਤੇ ਸਾਧ ਸੰਗਤ ਜੀ ਖਰਚਾ ਤੁਹਾਡਾ ਲੱਗਦਾ। ਜੇ ਉਹ ਵਿਪਾਸਨਾ ਕਰਨ ਜਾਵੇ, ਵਿਪਾਸਨਾ ਦਾ ਮਤਲਬ ਤਾਂ ਸਮਝਦੇ ਹੋ ਨਾ, ਮੌਨ ਵਰਤ। ਜੇ ਉਹ ਮੌਨ ਵਰਤ ਰੱਖਣ ਜਾਵੇ ਤੇ ਤਾਂ ਵੀ ਖਰਚਾ ਤੁਹਾਨੂੰ ਪੈਂਦਾ। ਕਿ ਇਹਨੂੰ ਫਜ਼ੂਲ ਖਰਚੀ ਕਵਾਂਗੇ ਕਿ ਤੁਹਾਡੇ ਭਲੇ ਦੀ ਖਰਚੀ ਕਵਾਂਗੇ? ਅੱਜ ਮੇਰੇ ਵੀਰੋ, ਆ ਕੇਜਰੀਵਾਲ ਸਾਹਿਬ ਮੈਂ ਵੇਖ ਰਿਹਾ ਸਾਂ, ਆ ਨੌਜਵਾਨ ਮੁੰਡੇ ਨੂੰ, ਆਈ ਮੇਰਾ ਵੀਰਾ ਸਫੇਦ, ਆ ਜਾ ਆ ਜਾ, ਤੂੰ ਹੀ ਆ ਜਾ ਪੁੱਤ, ਪਰ ਤੂੰ ਤਾਂ ਬਾਹਲਾ ਹੀ ਲੰਮਾ ਜਾਪਦਾ। ਮੈਨੂੰ ਲੱਗਦਾ ਕੇਜਰੀਵਾਲ ਤੇਰੇ ਇੱਥੇ ਤੱਕ ਹੀ ਆਊ, ਐਡਾ ਹੋਣਾ ਕੇਜਰੀਵਾਲ। ਢਾਈ ਫੁੱਟ ਦਾ ਬੰਦਾ ਦਿੱਲੀਓਂ ਆਇਆ ਤੇ ਛੇ ਫੁੱਟ ਦੇ ਪੰਜਾਬੀਆਂ ਨੂੰ ਗਰੰਟੀ ਦੇ ਕੇ ਪਾਰ ਗਿਆ। ਮੈਨੂੰ ਤਾਂ ਉਦਣ ਹੀ ਹੋ ਗਿਆ, ਮੈਂ ਕਿਹਾ ਬਣੂ ਕੀ ਭਾਈ ਦੁਨੀਆ ਦਾ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਮਤਲਬ ਹਾਲਾਤ ਤਾਂ ਉਹ ਬਣ ਗਏ। ਜੇ ਇਸ ਪੰਜਾਬ ਦੀ ਧਰਤੀ ਦੇ ਬਾਰੇ ਦੇਸ਼ ਦੁਨੀਆ 'ਚ ਲੋਕ ਸਜਦਾ ਕਰਦੇ ਤੁਹਾਨੂੰ, ਤੁਹਾਡੀ ਕੁਰਬਾਨੀ, ਤੁਹਾਡੀ ਸ਼ਹਾਦਤ ਆ, ਚੱਪੇ ਚੱਪੇ ਇਸ ਧਰਤੀ ਤੇ ਜ਼ੋਰਾਵਰਾਂ ਦਾ, ਸ਼ਹੀਦਾਂ ਦਾ ਖੂਨ ਡੁੱਲਿਆ। ਔਰ ਜਦ ਵੀ ਇਹ ਦੇ ਧਰਤੀ ਐਡੀ ਜ਼ਬਰਦਸਤ ਧਰਤੀ ਹੈ, ਐਡੀ ਜਰਖੇਜ਼ ਧਰਤੀ ਹੈ ਕਿ ਇਹ ਧਰਤੀ 'ਚ ਪੌਣੇ ਦੋ ਪਰਸੈਂਟ ਦੀ ਰਕਬੇ ਦੀ ਵਾਹੀ ਕਰਨ ਵਾਲੇ ਲੋਕ ਦੇਸ਼ ਦੇ ਅਨਾਜ ਦੇ ਭੰਡਾਰ 'ਚ ਪੰਜਾਹ ਪਰਸੈਂਟ ਯੋਗਦਾਨ ਤੁਹਾਡਾ ਹੁੰਦਾ। ਜੇ ਦੇਸ਼ ਅੱਜ ਰੋਟੀ ਖਾ ਰਿਹਾ ਤੇ ਰੋਟੀ ਖਾਣ ਖਵਾਉਣ ਵਾਲੇ ਤੁਸੀਂ ਹੋ। ਜੇ ਤੁਸੀਂ ਮਿਹਨਤ ਛੱਡ ਦਿਓ ਤੇ ਦੇਸ਼ ਭੁੱਖਾ ਮਰੇ। ਹਾਲਾਤ ਇਹ ਜਿਹੇ ਨੇ ਦੇਸ਼ ਦੇ ਬਾਰਡਰਾਂ ਤੇ। ਆ ਤੁਹਾਡੇ ਗੁਆਂਢ 'ਚ ਪਿੰਡ ਆ ਨਾ ਜੀ, ਉਹ ਜਿਹੜਾ ਅਠਾਰਾਂ ਸਾਲ ਦਾ ਮੁੰਡਾ ਸੀ ਗਲਵਾਨ 'ਚ ਜਿਹੜਾ ਸ਼ਹੀਦ ਹੋਇਆ ਸੀ, ਕੀ ਨਾਂ ਨੌਜਵਾਨ ਦਾ?
ਗੁਰਤੇਜ ਸਿੰਘ ਜੀ,
ਗੁਰਤੇਜ ਸਿੰਘ,
ਵੀਰੇ ਵਾਲੇ ਪਿੰਡ ਦਾ ਸੀ।
ਵੀਰੇ ਵਾਲੇ ਪਿੰਡ ਦਾ। ਜੇ ਇਹੋ ਜਿਹੀ ਸ਼ਹਾਦਤ ਨਾ ਦੇਣ ਤੇ ਦਿੱਲੀ 'ਚ ਦੇਸ਼ ਦਾ ਝੰਡਾ ਨਾ ਝੂਲੇ। ਦੋ ਪਰਸੈਂਟ ਆਬਾਦੀ, ਨੱਬੇ ਪਰਸੈਂਟ ਕੁਰਬਾਨੀ। ਤੁਹਾਡੀ ਕੋਈ ਗਰੰਟੀ ਤੁਹਾਨੂੰ ਦੇ ਸਕਦਾ? ਤੁਹਾਡੀ ਗਰੰਟੀ 'ਚ ਤਾਂ ਦੇਸ਼ ਦੁਨੀਆ ਜਿਉਂਦੀ ਹੈ। ਜਿੱਥੇ ਪੰਜਾਬੀ ਖਲੋ ਜੇ ਉੱਥੇ ਫੇਰ ਕਿਸੇ ਦੀ ਗਰੰਟੀ ਦੀ ਲੋੜ ਨਹੀਂ ਪੈਂਦੀ। ਮਗਰ ਹਾਲਾਤ ਕਲਯੁਗ ਦੇ ਇਹੋ ਜਿਹੇ ਬਣੇ ਕਿ ਆ ਨਿੱਕੂ ਆਇਆ ਦਿੱਲੀਓਂ ਤੇ ਆ ਵਾਅਦੇ ਕਰ ਗਿਆ। ਇਹਦੇ ਨਾਲ ਇੱਕ ਹੋਰ ਆਇਆ ਜਿਹੜਾ ਸਾਡੇ ਗੁਆਂਢ ਚੋਂ ਹੀ ਆ, ਇੱਥੋਂ ਹੀ ਤੁਹਾਡੇ ਹਲਕੇ ਚੋਂ। ਮੈਂ ਮਹਿਸੂਸ ਕਰਦਾ ਜਿਹੜਾ ਬੰਦਾ ਆਪਦੀ ਮਾਂ ਦਾ ਨਹੀਂ ਨਾ ਜੀ, ਉਹਨੇ ਸਾਧ ਸੰਗਤ ਜੀ ਤੁਹਾਡਾ ਨਹੀਂ ਕਦੇ ਬਣ ਜਾਣਾ। ਕਿਰਦਾਰ ਹੀ ਕਰੈਕਟਰ ਜਿਹਦਾ ਮਾੜਾ ਹੋਵੇ ਉਹਨੇ ਤੁਹਾਡਾ ਕੀ ਸਵਾਰ ਦੇਣਾ। ਆਪ ਬਰਨਾਲੇ ਦੀ ਧਰਤੀ ਤੇ ਇਹਨੇ ਆਪਦੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ ਨਹੀਂ ਖਾਧੀ ਸੀ ਭਗਵੰਤ ਨੇ ਕਿ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਊਂਗਾ? ਕਿਹਾ ਸੀ ਕਿ ਨਹੀਂ ਕਿਹਾ ਸੀ? ਦੱਸੋ, ਵੀਡੀਓ ਵਾਇਰਲ ਹੁੰਦੀ ਹੈ। ਔਰ ਇਹ ਔਰ ਉਹਦੋਂ ਬਾਅਦ ਕੀ ਹੋਇਆ ਕਿ ਹੁਣ ਇਹ ਜਰਮਨੀ ਗਿਆ ਸੀ ਮੁੱਖ ਮੰਤਰੀ ਬਣਨ ਤੋਂ ਬਾਅਦ, ਇਹਨੂੰ ਜਹਾਜ਼ ਤੇ ਨਹੀਂ ਜਰਮਨ ਦੇ ਜਿਹੜੇ ਪੁਲਿਸ ਵਾਲੇ ਸਨ ਜਾਂ ਇਮੀਗ੍ਰੇਸ਼ਨ ਵਾਲੇ ਸਨ ਚੜ੍ਹਨ ਨਹੀਂ ਦਿੱਤਾ। ਕਿਉਂ? ਕਿਉਂਕਿ ਇਹਦੀਆਂ ਲੱਤਾਂ ਇਹਦੀਆਂ ਭਾਰ ਨਹੀਂ ਝੱਲਦੀਆਂ ਸਨ, ਇਹਨੇ ਇੰਨੀ ਸ਼ਰਾਬ ਪੀ ਲਈ ਸੀ। ਕਦੇ ਇਤਿਹਾਸ 'ਚ ਇਹ ਗੱਲ ਸੁਣੀ ਕਿ ਕੋਈ ਮੁੱਖ ਮੰਤਰੀ ਜਹਾਜ਼ ਤੋਂ ਲਾਹ ਦਿੱਤਾ ਗਿਆ ਹੁੰਦਾ ਕਿਉਂਕਿ ਇਹਨੇ ਸ਼ਰਾਬ ਵੱਧ ਪੀ ਲਈ? ਕੀ ਇਹ ਬਦਲਾਵ ਹੈ ਜੀ? ਕੀ ਇਹ ਬਦਲਾਵ ਹੈ ਸ਼ਹੀਦਾਂ ਦੀ ਧਰਤੀ ਦਾ? ਥੋੜ੍ਹਾ ਵਿਚਾਰਨਾ ਪੈਣਾ, ਅੰਦਰ ਝਾਤੀ ਮਾਰਨੀ ਪੈਣੀ ਕਿ ਸਾਨੂੰ ਆਉਣ ਵਾਲੀ ਪੀੜ੍ਹੀ ਮਾਫ ਕਰੂ। ਸਾਧ ਸੰਗਤ ਜੀ, ਮਾਂ ਦੀ ਸਹੁੰ ਖਾਧੀ ਇਸ ਬੰਦੇ ਨੇ ਔਰ ਇਹ ਕਿਹਾ ਕਿ ਮੈਂ ਸ਼ਰਾਬ ਨਹੀਂ ਪੀਊਂਗਾ। ਔਰ ਆ ਦਮਦਮਾ ਸਾਹਿਬ ਸ਼ਰਾਬ ਪੀ ਕੇ ਆਇਆ ਸੀ ਕਿ ਨਹੀਂ ਪਾਇਆ ਸੀ ਜਦੋਂ ਰੌਲਾ ਪਿਆ? ਬਰਗਾੜੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਕੱਢ ਕੇ ਹੁਣੇ ਨੌਜਵਾਨ ਚਲਾ ਲਿਓ। ਜਦੋਂ ਇਹ ਸ਼ਰਾਬ ਪੀ ਕੇ ਉੱਥੇ ਮੱਥਾ ਟੇਕਣ ਗਿਆ, ਲੋਕਾਂ ਨੇ ਗੁਰਸਿੱਖਾਂ ਨੇ ਇਹਦੀਆਂ ਦੌੜਾਂ ਲਵਾਈਆਂ। ਤੇ ਮੈਂ ਨਹੀਂ ਇਹ ਗੱਲ ਕਹਿੰਦਾ, ਵੀਡੀਓ ਧਿਆਨ ਨਾਲ ਸੁਣਿਓ। ਜਿਹੜੇ ਮਗਰ ਇਹਦੇ ਭੱਜਦੇ ਸਨ ਕਹਿੰਦੇ ਦੱਲੇ ਨੇ ਸ਼ਰਾਬ ਪੀਤੀ। ਸਾਧ ਸੰਗਤ ਜੀ, ਕੀ ਇਹ ਜਿਹੇ ਲੋਕ ਬਦਲਾਵ ਲਿਆ ਸਕਦੇ? ਔਰ ਇਹ ਇਹਦੀ ਬੇਟੀ ਸੀਰਤ ਕੌਰ ਅੱਜ ਤੋਂ ਅੱਠ ਮਹੀਨੇ, ਬੇਟੀ ਦਾ ਤੇ ਬਾਪ ਦਾ ਬੜਾ ਹੀ ਪਵਿੱਤਰ ਤੇ ਨਿੱਘਾ ਤੇ ਪਿਆਰਾ ਰਿਸ਼ਤਾ ਹੁੰਦਾ। ਮੁੰਡੇ ਭਾਵੇਂ ਸੌ ਵਾਰੀ ਗਲਤੀ ਕਰ ਦੇਣ, ਬੇਟੀ ਨਹੀਂ ਕਦੇ ਗਲਤੀ ਕਰਦੀ। ਬੇਟੀ ਲਈ ਮਾਂ-ਬਾਪ ਉਹਦਾ ਸਭ ਕੁਝ ਹੀ।
ਔਰ ਤੁਸੀਂ ਵੇਖੋ, ਇਹਦੀ ਬੇਟੀ ਲਾਈਵ ਹੋ ਕੇ ਸੀਰਤ ਕੌਰ ਕਹਿੰਦੀ ਹੈ ਕਿ ਉਹ ਮੁੱਖ ਮੰਤਰੀ ਹੋਵੇ, ਉਹਨੂੰ ਸੰਬੋਧਨ ਹੋ ਕੇ ਕਹਿੰਦੀ ਹੈ ਕਿ ਅੱਜ ਮੈਂ ਤੈਨੂੰ ਡੈਡੀ ਨਹੀਂ ਆਖਣਾ, ਮੈਂ ਤੈਨੂੰ ਭਗਵੰਤ ਕਹਿ ਕੇ ਸੰਬੋਧਨ ਹੋਣਾ, ਕਿਉਂਕਿ ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ ਕਿ ਤੂੰ ਮੇਰਾ ਬਾਪ ਹੈ ਤਾਂ ਮੈਂ ਤੇਰੀ ਬੇਟੀ ਹਾਂ। ਜਿਹੜਾ ਸਾਧ ਸੰਗਤ ਜੀ ਬੇਟੀ ਦਾ ਨਾ ਹੋਇਆ, ਉਹਨੇ ਕਿਤੇ ਤੁਹਾਡੇ ਬੁਢਲਾਡੇ ਵਾਲੇ ਹੋ ਜਾਣਾ।